ਮੱਲਣ ਦਾ ਹਾਲ ਚਾਲ ਦਿਖਾ ਦਈਏ ਕਿ ਮੱਲਣ ਦੇ ਕੰਮਾਂ ਦੇ ਵਿਕਾਸ ਦੀ ਪੋਲ ਖੁੱਲ੍ਹ ਰਹੀ ਹੈ। ਹਾਂ। ਪਿੰਡ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਹੁਤ ਜ਼ਿਆਦਾ ਮੀਂਹ, ਭਾਰੀ ਬਾਰਿਸ਼ ਹੋ ਰਹੀ ਹੈ। ਦੇਖੋ ਮੀਂਹ ਕਿੰਨਾ ਪੈ ਰਿਹਾ ਹੈ। ਇਧਰ ਰਾਜਾ ਸਿੰਘ ਆ ਰਿਹਾ ਸਾਈਕਲ ਦੇ ਉੱਤੇ, ਮੀਂਹ ਦੇ ਵਿੱਚ ਹੀ ਨਹੀਂ ਟਿਕਦਾ ਇਹ। ਇਹ ਹੁਣ ਸਮੁੰਦਰ ਵਿੱਚ ਦੀ ਟੱਪੂਗਾ। ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰ ਜਿਹੜਾ ਸਮੁੰਦਰ ਹੈ, ਸਮੁੰਦਰ ਦੇ ਵਿੱਚ ਦੀ ਇਹ ਟੱਪਦਾ ਸਾਈਕਲ। ਦੇਖੋ ਫਿਰ। ਜ਼ਬਰਦਸਤ ਬਾਰਿਸ਼, ਪਿੰਡ ਮੱਲਣ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਇੱਕ ਇਤਿਹਾਸਕ ਪਿੰਡ ਹੈ। ਮੇਰਾ ਮੋਟਰਸਾਈਕਲ ਵੀ ਇੱਥੇ ਖੜਾ ਭਾਈ, ਪਾਣੀ ਤੋਂ ਬਚਤ ਹੋ ਗਈ ਸੀ। ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ। ਤਕਰੀਬਨ 1 ਘੰਟੇ ਦੇ ਕਰੀਬ ਹੋਣ ਵਾਲੀ ਹੈ ਬਾਰਿਸ਼। ਬਹੁਤ ਜ਼ਿਆਦਾ ਫੁੱਲ ਬਾਰਿਸ਼ ਪੈ ਰਹੀ ਹੈ। ਪਿੰਡ ਮੱਲਣ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਮਲਕੀਤ ਸਿੰਘ ਮੱਲਣ ਦੀ ਵਿਸ਼ੇਸ਼ ਰਿਪੋਰਟ। ਅੱਜ ਤੁਹਾਨੂੰ ਲੈ ਚੱਲਦੇ ਪਿੰਡ ਮੱਲਣ ਦੇ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿਹੜਾ ਤਕਰੀਬਨ 1 ਘੰਟੇ ਤੋਂ ਬਾਰਿਸ਼ ਹੋ ਰਹੀ ਹੈ, ਲਗਾਤਾਰ ਜ਼ਬਰਦਸਤ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਦਿਖਾ ਰਿਹਾ ਤਸਵੀਰਾਂ ਲਾਈਵ। ਜੇ ਪਾਣੀ ਦੇਖੋ, ਜਿਵੇਂ ਸਮੁੰਦਰ ਬਣ ਗਿਆ ਮੱਲਣ ਦੇ ਵਿੱਚ, ਹਰ ਗਲੀ ਗਲੀ ਵਿੱਚ, ਮੁਹੱਲੇ ਵਿੱਚ ਵਿਕਾਸ ਦੀ ਪੋਲ ਖੁੱਲ੍ਹ ਰਹੀ ਹੈ। ਕਿਵੇਂ ਇੱਧਰ ਪੰਪ ਵਾਲੀ ਸਾਈਡ ਤੋਂ ਪਾਣੀ ਆ ਰਿਹਾ ਹੈ। ਇੱਕ ਮੋਟਰਸਾਈਕਲ ਮੀਂਹ ਦੇ ਵਿੱਚ ਖੜਾ ਹੈ। ਜਲ ਤੋਂ ਥਲ ਹੋ ਗਿਆ ਸਾਰਾ ਕੁਝ।
ਖਬਰਾਂ ਵਧੀਆ ਦੇ ਲੈਂਦਾ ਮੈਂ।
ਪਰਨਾਲੇ ਦੇਖੋ, ਪਰਨਾਲੇ ਕਿਵੇਂ ਚੱਲਦੇ ਆ। ਦੇਖੋ ਪਰਨਾਲੇ ਪਾਣੀ ਦੇ, ਜਲ ਤੋਂ ਥਲ ਹੋ ਚੁੱਕੀ ਹੈ। ਪਿੰਡ ਮੱਲਣ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਇੱਕ ਇਤਿਹਾਸਕ ਨਗਰ ਹੈ। ਆਹ ਬੱਸ ਸਟੈਂਡ ਹੈ ਮੱਲਣ ਦਾ, ਜਿਹੜਾ ਬੈਂਚ ਪਿਆ, ਵੇਖੋ ਬੈਂਚ ਜਿਹੜਾ ਡੁੱਬ ਰਿਹਾ ਹੈ। ਇੱਧਰ ਵਿਚਾਰੇ ਗਰੀਬ ਬੱਚੇ ਆ ਰਹੇ ਹੈ ਪਾਣੀ ਦੇ ਵਿੱਚ, ਮੀਂਹ ਦੇ ਵਿੱਚ।